ਫਿਲੌਰ ਹਲਕੇ ਦਾ ਪ੍ਰਸਿੱਧ ਦਰਬਾਰ ਬਾਬਾ ਝੰਡੀ ਪੀਰ ਵਿਖੇ ਸਲਾਨਾ ਜੋੜ ਮੇਲਾ ਕਰਵਾਇਆ ਗਿਆ। ਇਸ ਮੇਲੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਦਰਬਾਰ ਵਿਖੇ ਆ ਕੇ ਮੱਥਾ ਟੇਕਿਆ। ਇਸ ਮੇਲੇ ਵਿੱਚ ਵੱਖ-ਵੱਖ ਦਰਬਾਰਾਂ ਤੋਂ ਸੰਤਾਂ ਮਹਾਪੁਰਸ਼ਾਂ ਨੇ ਸ਼ਿਰਕਤ ਕੀਤੀ। ਪੰਜਾਬੀ ਗਾਇਕ ਕਾਂਸ਼ੀ ਨਾਥ ਨੇ ਆਪਣੇ ਧਾਰਮਿਕ ਗੀਤਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਸੁਖਬੀਰ ਰੱਤੂ ਨੇ ਮੇਲੇ ਦੀਆਂ ਸਮੂਹ ਸੰਗਤਾਂ ਨੂੰ ਵਧਾਈਆਂ ਦਿੱਤੀਆਂ। ਇਸ ਮੌਕੇ ਸਰਪੰਚ ਰਵਿੰਦਰਦੀਪ ਕੌਰ, ਊਸ਼ਾ ਰਾਣੀ ਪੰਚ, ਕਸ਼ਮੀਰ ਕੌਰ ਪੰਚ, ਪਰਮਜੀਤ ਕੌਰ ਪੰਚ, ਦਵਿੰਦਰ ਸਿੰਘ ਪੰਚ, ਅਵਤਾਰ ਸਿੰਘ ਪੰਚ, ਬਲਜਿੰਦਰ ਸਿੰਘ ਪੰਚ ਤੋਂ ਇਲਾਵਾ ਵੱਡੀ ਗਿਣਤੀ ਸੰਗਤਾਂ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਦਰਬਾਰ ਬਾਬੇ ਝੰਡੀ ਪੀਰ ਦਾ ਜੀ ਦਰਬਾਰ ਆ ਤੇ ਇਹ ਸਾਡੇ ਹਾੜ ਦਾ ਮੇਲਾ ਮਨਾਇਆ ਜਾਂਦਾ ਜੀ ਹਰ ਸਾਲ। ਹਾੜ ਦੇ ਛੇ ਆਪਣੇ ਜੂਨ ਮਹੀਨੇ ਦੀ ਇੱਕੀ ਬਾਈ ਤਰੀਕ, ਇੱਕੀ ਬਾਈ ਤੇਈ ਤਰੀਕ, ਤਿੰਨ ਦਿਨ ਦਾ ਮੇਲਾ ਮਨਾਇਆ ਜਾਂਦਾ ਜੀ। ਤੇ ਅਸੀਂ ਸਾਰੀ ਸੰਗਤ ਦਾ ਇਹਦੇ ਸਾਰੀ ਸੰਗਤ ਨੂੰ ਵਧਾਈਆਂ ਦਿੰਦੇ ਆ, ਸਾਰੀ ਸੰਗਤ ਦਾ ਧੰਨਵਾਦ ਕਰਦੇ ਆ। ਤੇ ਸਾਡੇ ਇੱਕੀ ਤਰੀਕ ਦੇ ਜੀ ਚਿਰਾਗ ਰੋਸ਼ਨ ਹੁੰਦੇ ਆ ਜੀ। ਬਾਈ ਤਰੀਕ ਨੂੰ ਸਾਡੇ ਮੇਲੇ ਦਾ ਭਰਨ ਦੇ ਸਿੰਗਰ ਲੱਗਦੇ ਤੇ ਅੱਜ ਸਾਡੇ ਬਾਈ ਤਰੀਕ ਨੂੰ ਕਾਸ਼ੀਨਾਥ ਦੇ ਸਿੰਗਰ ਆਏ ਸੀਗੇ। ਕੱਲ੍ਹ ਜੀ ਸਾਡੇ ਬੀੜਾਂ ਦੀ ਰਸਮ ਹੋਣੀ ਹੈ, ਜੋ ਸਾਰੀ ਸਾਧ ਸੰਗਤ ਦੇ ਰਲਵੇਂ ਬੀੜੇ ਹੁੰਦੇ ਆ ਜੀ। ਤੇ ਅਸੀਂ ਆਪਣੀ ਗ੍ਰਾਮ ਪੰਚਾਇਤ ਕਡਿਆਣਾ ਤੇ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਜੀ ਸਾਰੀ ਸੰਗਤ ਨੂੰ ਵਧਾਈਆਂ ਦਿੰਦੇ ਆ ਜੀ। ਧੰਨਵਾਦ।